ਖੋਪੜੀ ਤੋਂ ਲੈ ਕੇ ਕੰਨਾਂ ਤੱਕ ਗੱਲਾਂ ਤੱਕ ਗੋਕ ਤੰਗਾਂ ਤੇ ਪਟ ਕੋਈ ਇਹੋ ਜੀ ਜਗ੍ਹਾ ਨਹੀਂ ਛੱਡੀ ਜਿੱਥੇ ਉਹਨਾਂ ਨੇ ਬਿਜਲੀ ਲਾ ਲਾ ਕੇ ਉਹ ਸਾਡੇ ਵੀਰ ਨੂੰ ਤੜਫਾਤ ਲਫਾ ਕੇ ਨੀ ਤੋਂ ਗੱਲ ਸਾਫ਼ ਆ ਕਿ ਪੰਜਾਬ ਦੇ ਵਿੱਚ ਕਿਸੇ ਵੀ ਬੰਦੇ ਨੂੰ ਕਿਸੇ ਵੇਲੇ ਵੀ ਬਿਨਾਂ ਵਜਾ ਪੰਜਾਬ ਦੀ ਪੁਲਿਸ ਕੋ ਕੋ ਕੇ ਮਾਰ ਸਕ ਸੀਆਈਏ ਸਟਾਫ ਨੇ ਇੱਕ ਨੌਜਵਾਨ ਫਰੀਦਕੋਟ ਦਾ ਮਾਰਤਾ ਨਰਿੰਦਰਦੀਪ ਤੇ ਇੱਕ ਹੋਰ ਫਰੀਦਕੋ ਇੱਥੇ ਬਠਿੰਡੇ ਜਿਹੜਾ ਸੀਗਾ ਸੀਆਈਏ ਸਟਾਫ ਨੇ ਕਤਲ ਕਰਤਾ ਪਰਸੋ ਧਰਮਕੋਟ ਇੱਕ ਸੀਆਈਏ ਸਟਾਫ ਨੇ ਕਤਲ ਕਰਤਾ ਪੰਜਾਬ ਨੂੰ ਇੱਕ ਪੁਲਸੀਆ ਸਟੇਟ ਜਿਹੜੀ ਆ ਮੌਜੂਦਾ ਸਰਕਾਰ ਨੇ ਬਣਾ ਨਹੀਂ ਰਹੀ ਇਹ ਬਣ ਚੁੱਕੀ ਆ ਪੁਲਸੀਆ ਸਟੇਟ ਜਿਹੜਾ ਹਰ ਦੂਜੇ ਦਿਨ ਪੰਜਾਬ ਦੇ ਵਿੱਚ ਇਨਕਾਊਂਟਰ ਬਣਾਏ ਜਾ ਰਹੇ ਕਿਸੇ ਨੂੰ ਗੈਂਗਸਟਰ ਕਹਿ ਕੇ ਕਿਸੇ ਨੂੰ ਨਸ਼ੇ ਨਾਲ ਜੋੜ ਕੇ ਤੇ ਇਹਦੇ ਵਿੱਚ ਵੀ ਜਿਹੜਾ ਮੁਹਿੰਮ ਇਹਨਾਂ ਦੀ ਯੁੱਧ ਨਸ਼ਿਆਂ ਦੇ ਵਿਰੁੱਧ ਸੀ 31 ਤਰੀਕ ਨੂੰ ਪੰਜਾਬ ਸਰਕਾਰ ਨੇ ਡੈਡਲਾਈਨ ਦਿੱਤੀ ਹੋਈ ਆ 31 ਤਰੀਕ ਨੂੰ ਨਸ਼ਿਆਂ ਦਾ ਭੋਗ ਤਾਂ ਨਹੀਂ ਪੈਣਾ ਸਾਡੇ ਵੀਰ ਦਾ ਜ਼ਰੂਰ ਹੈ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆ ਉਹ ਪੜ ਕੇ ਪਤਾ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੇ ਪੁਲਿਸ ਅਧਿਕਾਰੀ ਆ ਇਸ ਤਰ੍ਹਾਂ ਲੱਗਦਾ ਜਿਵੇਂ ਪਾਗਲਖਾਨੇ ਚੋਂ ਕੱਢ ਕੇ ਸੀਆਈ ਸਟਾਫ ਬਠਿੰਡੇ ਚ ਭਰਤੀ ਕੀਤੇ ਹੋ। ਜਿਨ੍ਹਾਂ ਦੇ ਵਿੱਚ ਕੋਈ ਬੰਦਿਆਂ ਵਾਲਾ ਕੋਈ ਗੁਣ ਕੋਈ ਕਣ ਹੈ ਹੀ ਨਹੀਂ ਸੀ। ਖੋਪੜੀ ਤੋਂ ਲੈ ਕੇ ਕੰਨਾਂ ਤੱਕ ਗੱਲਾਂ ਤੱਕ ਕੂਣੀਆਂ ਤੱਕ ਗੋਪਤੰਗਾ ਤੇ ਕੋਈ ਇਹੋ ਜੀ ਜਗ੍ਹਾ ਨਹੀਂ ਛੱਡੀ ਜਿੱਥੇ ਉਹਨਾਂ ਨੇ ਬਿਜਲੀ ਲਾ ਲਾ ਕੇ ਉਹ ਸਾਡੇ ਵੀਰ ਨੂੰ ਤੜਫਾ ਤੜਫਾ ਕੇ ਨਹੀਂ ਮਾਰਿਆ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਆ ਕਿ ਜਿਹੜੇ ਲੋਕ ਸੰਘਰਸ਼ ਕਰਦੇ ਕਿ ਜਗ੍ਹਾ ਨਹੀਂ ਵੰਦੇ ਵਜਾ ਨਹੀਂ ਵੰਦੇਗੇ ਇਹ ਧਰਨੇ ਲਾ ਕੇ ਬੈਠ ਜਾਂਦੇ ਆ ਨਰਿੰਦਰਦੀਪ ਦਾ ਪਰਿਵਾਰ ਤਾਂ ਕੋਈ ਧਰਨੇ ਨਹੀਂ ਲਾ ਰਿਹਾ ਸੀ ਉਹ ਤਾਂ ਆਪਣੀ ਚੈਨ ਦੀ ਜ਼ਿੰਦਗੀ ਜੀ ਰੇ ਸੀ ਆਪਣਾ ਕੰਮ ਧੰਦਾ ਕਰਕੇ ਰੋਜੀ ਰੋਟੀ ਕਮਾ ਰੇ ਸੀ ਇੱਕ ਕਾਬਲ ਅਧਿਆਪਕ ਸੀ ਔਰ ਸੜਕ ਤੇ ਜਾਂਦਿਆਂ ਕਿ ਫਰੋਹਪੁਰ ਨੂੰ ਜਾ ਰਿਹਾ ਰਸਤੇ 'ਚ ਰੋਕ ਕੇ ਜਿਸ ਤਰ੍ਹਾਂ ਪੁਲਿਸ ਨੇ ਕੋਹ ਕੋਹ ਕੇ ਮਾਰਿਆ ਇਹ ਤੋਂ ਗੱਲ ਸਾਫ਼ ਆ ਕਿ ਪੰਜਾਬ ਦੇ ਵਿੱਚ ਕਿਸੇ ਵੀ ਬੰਦੇ ਨੂੰ ਕਿਸੇ ਵੇਲੇ ਵੀ ਬਿਨਾਂ ਵਜਾ ਪੰਜਾਬ ਦੀ ਪੁਲਿਸ ਕੋਹ ਕੋਹ ਕੇ ਮਾਰ ਸਕਦੀ ਆ ਔਰ ਪੁਲਿਸ ਦੇ ਕੋਲੇ ਕਹਿਣ ਨੂੰ ਕੁਛ ਨਹੀਂ ਆਉਣ ਵਾਲੇ ਦਿਨਾਂ ਜਦੋਂ ਆਪਾਂ ਬੋਲਾਂਗੇ ਅਸੀਂ ਪਹਿਲਾਂ ਬਹੁਤ ਸਾਰੇ ਦੇਖਿਆ ਬਹੁਤ ਸਾਰੇ ਸੰਘਰਸ਼ਾਂ ਚ ਫਰੀਦਕੋਟ ਜਸਪਾਲ ਨਾ ਦਾ ਲੜਕਾ ਪੁਲਿਸ ਦੀ ਹਿਰਾਸਤ ਚ ਮਾਰ ਦਿੱਤਾ ਗਿਆ ਇੱਕ ਨਵਾਲਿਕ ਲੜਕੀ ਇੱਥੇ ਇੱਕ ਸਿਆਸੀ ਧਿਰ ਦੇ ਬੰਦਿਆਂ ਦੀ ਸ਼ਹਿ ਤੇ ਅਗਵਾ ਹੋਈ ਜਦੋਂ ਉਹ ਦੇ ਇਨਸਾਫ ਲਈ ਲੜੇ ਤਾਂ ਉਹਨਾਂ ਦੀ ਕਰਦਾਰ ਕੁਸ਼ੀ ਇੱਥੇ ਨਰਿੰਦਰਦੀਪ ਦੀ ਵੀ ਕਰਨ ਦੀ ਸਰਕਾਰ ਕਰੂਗੀ ਉਹਦੇ ਬਾਰੇ ਵੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾ ਕੇ ਛੱਡੂਗੀ ਇਸ ਗੱਲ ਲਈ ਤਿਆਰ ਰਹੋ ਕਿਉਂਕਿ ਉਹਨੂੰ ਲੱਗਦਾ ਵੀ ਕਿਸੇ ਤਰੀਕੇ ਦੇ ਨਾਲ ਕਿ ਪਰਿਵਾਰ ਨੂੰ ਇਨਸਾਫ਼ ਨਾ ਮਿਲੇ ਪੁਲਿਸ ਆਪਣੀ ਗੁੰਡਾਗਰਦੀ ਉਸੇ ਤਰ੍ਹਾਂ ਜਾਰੀ ਰੱਖੇ ਪੰਜਾਬ ਪੁਲਸੀਆ ਸਟੇਟ ਬਣਿਆ ਰਵੇ ਤਾਂ ਕਿ ਲੋਕ ਸੱਚ ਦੀ ਆਵਾਜ਼ بلند ਨਾ ਕਰ ਸਕਣ ਇਸ ਕਰਕੇ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਪਰਿਵਾਰ ਦੇ ਨਾਲ ਡਟ ਕੇ ਖੜੇ ਹਾਂ ਇਹ ਮਾਮਲਾ ਸਿਰਫ ਇੱਕ ਨੌਜਵਾਨ ਦਾ ਨਹੀਂ ਹੈ ਕਿ ਜਿਹੜਾ ਹਰ ਦੂਜੇ ਦਿਨ ਪੰਜਾਬ ਦੇ ਵਿੱਚ ਇੱਕ ਇਨਕਾਊਂਟਰ ਬਣਾਇਆ ਜਾ ਰਿਹਾ ਕਿਸੇ ਨੂੰ ਗੈਂਗਸਟਰ ਕਹਿ ਕੇ ਕਿਸੇ ਨੂੰ ਨਸ਼ੇ ਨਾਲ ਜੋੜ ਕੇ ਤੇ ਇਹਦੇ ਵਿੱਚ ਵੀ ਜਿਹੜਾ ਮੁਹਿਮ ਇਹਨਾਂ ਦੀ ਯੁੱਧ ਨਸ਼ਿਆਂ ਦੇ ਵਿਰੁੱਧ ਸੀ 31 ਤਰੀਕ ਨੂੰ ਪੰਜਾਬ ਸਰਕਾਰ ਨੇ ਡੈਡਲਾਈਨ ਦਿੱਤੀ ਹੋਈ ਆ 31 ਤਰੀਕ ਨੂੰ ਨਸ਼ਿਆਂ ਦਾ ਭੋਗ ਤਾਂ ਨਹੀਂ ਪੈਣਾ ਸਾਡੇ ਵੀਰ ਵੀਰ ਦਾ ਜ਼ਰੂਰ ਪਏਗਾ ਨਸ਼ੇ ਉਸੇ ਤਰ੍ਹਾਂ ਜਾਰੀ ਰਹਿਣੇ ਆ ਕਿਉਂਕਿ ਨਸ਼ਾ ਵੇਚਣ ਵਾਲੇ ਮੋਟਾ ਪੈਸਾ ਇਥੋਂ ਦੇ ਪੁਲਿਸ ਵਾਲਿਆਂ ਨੂੰ ਸਿਆਸਦਾਨਾਂ ਨੂੰ ਜਿਹੜਾ ਪਚਾਉਂਦੇ ਹਨ ਤਾਂ ਇਸ ਬੇਇਨਸਾਫੀ ਦੇ ਖਿਲਾਫ ਮੈਂ ਕੱਲ ਵੀ ਅਸੀਂ ਜਦੋਂ ਪਰਿਵਾਰ ਨਾਲ ਬੈਠੇ ਸੀ ਕਿ ਅੱਜ ਨਰਿੰਦਰ ਦੀਪ ਦੀ ਮੌਤ ਆ ਪਰ ਜੇ ਅਸੀਂ ਜੋ ਸਾਡੇ ਨਾਲ ਵਾਪਰਿਆ ਪਰਿਵਾਰ ਹੌਸਲਾ ਕਰੇ ਇਸ ਬੇਇਨਸਾਫੀ ਦੇ ਖਿਲਾਫ ਡਟੇ ਪੰਜਾਬ ਦੇ ਲੋਕ ਗੋਨਿਆਣਾ ਸ਼ਹਿਰ ਦੇ ਸਹਿਰਦ ਲੋਕ ਇਹਨਾਂ ਦੇ ਨਾਲ ਖੜਨ ਤਾਂ ਕਿ ਅਸੀਂ ਪਤਾ ਨਹੀਂ ਕਿੰਨੇ ਨਰਿੰਦਰਦੀਪਾਂ ਦੀ ਜਾਨ ਬਚਾ ਸਕਦੇ ਹੋਈਏ ਤਾਂ ਇਹੀ ਮੌਤ ਜਿਹੜੀ ਆ ਉਹ ਕੁਰਬਾਨੀ 'ਚ ਬਦਲ ਸਕਦੀ ਆ ਕਿ ਨਰਿੰਦਰਦੀਪ ਨੇ ਭਾਵੇਂ ਉਹ ਬੇਗਨਾਸੀ ਉਹਦੀ ਜਾਨ ਗਈ ਪਰ ਉਹਦੀ ਜਾਨ ਜਾਨ ਦੇ ਨਾਲ ਇਹਨੇ ਲੋਕਾਂ ਨੂੰ ਹਲੂਣਾ ਵਜਿਆ ਕਿ ਉਹਨਾਂ ਨੇ ਕਈ ਨੌਜਵਾਨਾਂ ਦੀ ਜਾਨ ਬਚਾਲੀ ਇਸ ਮੌਤ ਨੂੰ ਕੁਰਬਾਨੀ 'ਚ ਬਦਲਿਆ ਜਾ ਸਕਦਾ ਹੈ ਜਿਸ ਇਹ ਸਾਰਾ ਪਰਿਵਾਰ ਇਸ ਗੱਲ ਤੇ ਖੜਿਆ ਰਵੇ ਤੁਹਾਨੂੰ ਦਬਾਉਣ ਵਾਸਤੇ ਤੋੜਨ ਵਾਸਤੇ ਤਰ੍ਹਾਂ ਤਰ੍ਹਾਂ ਦੇ ਹੀਲੇ ਕਰਨਗੇ ਕੱਲ ਵੀ ਜਦੋਂ ਪਰਿਵਾਰ ਨਾਲ ਬੈਠੇ ਸੀ ਕਾਨੂੰਨੀ ਲੜਾਈ ਦੀ ਗੱਲ ਜਦੋਂ ਹੋਈ ਅਸੀਂ ਕਿਹਾ ਕਿ ਤੁਹਾਨੂੰ ਜਨਤਕ ਦਵਾ ਜ਼ਰੂਰ ਬਣਾਉਣਾ ਚਾਹੀਦਾ ਉਹਦੇ ਵਿੱਚ ਪਰਿਵਾਰ ਦੀ ਰਾਇ ਸੀ ਵੀ ਇੱਥੇ ਜਥੇਬੰਦੀਆਂ ਆਉਣ ਆਪਾਂ ਸਾਰਿਆਂ ਨੇ ਪਰਿਵਾਰ ਨੇ ਮੀਟਿੰਗ ਕਾਲ ਕੀਤੀ ਤੁਸੀਂ ਸਾਰੇ ਆਈ ਤੁਹਾਡਾ ਸਾਰਿਆਂ ਦਾ ਇਸ ਗੱਲ ਲਈ ਧੰਨਵਾਦ ਆਖਰੀ ਗੱਲ ਕਿ ਇਹਦੇ ਤੇ ਹੋਣਾ ਕੀ ਚਾਹੀਦਾ ਜੋ ਅਸੀਂ ਸੋਚਦੇ ਹਾਂ ਕਿ ਜੇਕਰ ਅੱਜ ਸ਼ਹਿਰ ਦੀਆਂ ਇੱਥੇ ਜਥੇਬੰਦੀਆਂ ਆਈਆਂ ਨੇ ਉਹ ਜਦੋਂ ਸਾਰੇ ਗੱਲ ਰੱਖਣਗੇ ਕਿਉਂਕਿ ਬਹੁਤ ਸਾਰੇ ਵੀਰਾਂ ਦੀ ਹਜੇ ਹਾਜ਼ਰੀ ਨਹੀਂ ਲੱਗੀ ਉਹ ਜਦੋਂ ਗੱਲ ਰੱਖਣਗੇ ਮੀਟਿੰਗ ਦੇ ਆਖਿਰ ਤੱਕ ਗੱਲ ਜਿਹੜੀ ਨਿੱਤਰ ਕੇ ਸਾਹਮਣੇ ਆਜੂਗੀ ਪਰ ਸਾਨੂੰ ਲੱਗਦਾ ਕਿ ਇਹਦਾ ਆਗਾਜ਼ ਗੋਨੇਆਣਾ ਦੀ ਧਰਤੀ ਤੋਂ ਹੋਣਾ ਚਾਹੀਦਾ ਔਰ ਜੇ ਅੱਜ ਆਏ ਆ ਤੇ ਕੱਲ ਤੇ ਜੇ ਅੱਜ ਨਹੀਂ ਆਏ ਕੱਲ ਉਹਨਾਂ ਨਾਲ ਮੀਟਿੰਗ ਕਰਕੇ ਅੱਜ ਆਇਆ ਤਾਂ ਕੱਲ ਸਾਨੂੰ ਗੋਨਿਆਂਾਣਾ ਬੰਦ ਕਰਕੇ ਵੱਡਾ ਮਾਰਚ ਸ਼ਹਿਰ ਚ ਕਰਨਾ ਚਾਹੀਦਾ ਨਰਿੰਦਰਦੀਪ ਦੇ ਭੋਗ ਤੋਂ ਪਹਿਲਾਂ ਤੇ ਨਹੀਂ ਤੇ ਫਿਰ 1 ਜੂਨ ਨੂੰ ਇਹ ਸਾਡੇ ਸੁਝਾਏ ਦੇ ਚੋ ਜਿਹੜਾ ਵੀ ਮਟੀਰੀਅਲਾਈਜ਼ ਹੁੰਦਾ ਤੇ ਜੋ رائے ਬਣਦੀ ਹੈਗੀ ਆ ਠੀਕ ਆ ਸ਼ਹਿਰ ਇਹਦੇ ਵਿੱਚ ਸ਼ਹਿਰ ਦੇ ਲੋਕਾਂ ਦਾ ਤੁਰਨਾ ਲਾਮਬੰਦ ਹੋਣਾ ਬਹੁਤ ਜ਼ਰੂਰੀ ਆ ਅੱਜ ਸਾਰੀਆਂ ਲਗਭਗ ਕਿਸਾਨ ਜਥੇਬੰਦੀਆਂ ਇੱਥੇ ਆਈਆਂ ਨੇ ਉਹ ਸਾਰੇ ਥੋੜੀ سپورਟ ਕਰਨਗੇ ਪਰ ਇਸ ਮਾਮਲੇ ਸੀ ਸ਼ਹਿਰ ਦੀਆਂ ਜਥੇਬੰਦੀਆਂ ਵਪਾਰ ਮੰਡਲ ਨੂੰ ਅਲੱਗ-ਅਲੱਗ ਜਿਹੜੀਆਂ ਸ਼ਹਿਰ ਦੀਆਂ ਜਥੇਬੰਦੀਆਂ ਨੇ ਉਹਨਾਂ ਦੀ ਹਮਾਇਤ ਲੈਣੀ ਬਹੁਤ ਜ਼ਰੂਰੀ ਆ ਜੇ ਅੱਜ ਇੱਥੇ ਹਮਾਇਤ ਕਰ ਜਾਂਦੇ ਆ ਕੱਲ ਦਾ ਹੀ ਕੋਈ ਸੱਦਾ ਬਣਦਾ ਤੇ ਬਹੁਤ ਚੰਗੀ ਗੱਲ ਆ ਨਹੀਂ ਤਾਂ 1 ਜੂਨ ਦਾ ਇਥੋਂ ਅਸੀਂ ਆਗਾਜ਼ ਕਰੀਏ ਤੇ ਇਸ ਮਾਮਲੇ 'ਚ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਪੁਲਿਸ ਦੀ ਜਿਹੜੀ ਇਨਕੁਆਇਰੀ ਹੈਗੀ ਆ ਪੁਲਿਸ ਨੇ ਆਪਣਿਆਂ ਦਾ ਪੱਖ ਪੂਰਨਾ ਕਿਉਂਕਿ ਜਿੰਨਾ ਪੁਲਿਸ ਅਧਿਕਾਰੀ ਜਿੰਨਾ ਜਾਬਰ ਹੁੰਦਾ ਮਹਿਕਮੇ ਦਾ ਉਨਾ ਹੀ ਉਹ ਅੱਖਾਂ ਦਾ ਤਾਰਾ ਹੁੰਦਾ ਸ਼ਰੀਫ ਬੰਦਿਆਂ ਦਾ ਇਸ ਮਹਿਕਮੇ ਚ ਕੋਈ ਕੰਮ ਨਹੀਂ ਹੈ ਸ਼ਰੀਫ ਬੰਦੇ ਦੀ ਇਸ ਮਹਿਕਮੇ ਚ ਕੋਈ ਬੁੱਕਤ ਨਹੀਂ ਹੈ ਜਿੰਨਾ ਵੱਡਾ ਪੁਲਿਸ ਵਾਲਾ ਲੋਕਾਂ ਤੇ ਜ਼ਬਰ ਕਰਦਾ ਜਿੰਨੇ ਪੈਸੇ ਇਕੱਠੇ ਕਰਦਾ ਉੱਪਰ ਤੱਕ ਪਹੁੰਚਾਉਂਦਾ ਹੈਗਾ ਸੀਆਈਏ ਸਟਾਫ ਨੇ ਇਕ ਨੌਜਵਾਨ ਫਰੀਦਕੋਟ ਦਾ ਮਾਰਤਾ ਅਸੀਂ ਉਹਦੇ ਬਜ਼ੁਰਗ ਨੂੰ ਬਹੁਤ ਕਿਹਾ ਪਰ ਉਹ ਬਜ਼ੁਰਗ ਤਿਆਰ ਨਹੀਂ ਹੋਇਆ ਕਹਿੰਦਾ ਮੈਨੂੰ ਸਿਰਫ ਡੈੱਡ ਬੋਡੀ ਚਾਹੀਦੀ ਆਪਣੇ ਮੁੰਡੇ ਦੀ ਦੋ ਮਿੰਟ ਆ ਨਰਿੰਦਰਦੀਪ ਤੇ ਇੱਕ ਹੋਰ ਫਰੀਦਕੋਟ ਇੱਥੇ ਬਠਿੰਡੇ ਜਿਹੜਾ ਸੀਗਾ ਸੀਆਈਏ ਸਟਾਫ ਨੇ ਕਤਲ ਕਰਤਾ ਪਰ ਸੋ ਧਰਮਕੋਟ ਇੱਕ ਸੀਆਈਏ ਸਟਾਫ ਨੇ ਕਤਲ ਕਰਤਾ ਤੇ ਹਾਲ ਤੇ ਆ ਸਰਕਾਰ ਦੀ ਕਿ ਪਟਿਆਲੇ ਇੱਕ ਫੇਕ ਇਨਕਾਊਂਟਰ ਕਰਕੇ ਜਿਹੜੇ 4 ਐਸਐਸਓ ਆਏ ਆਉਂਦਿਆ ਉਹਨਾਂ ਨੇ ਕਰਲਲ ਬਾਠ ਨੂੰ ਕੁੱਟਿਆ ਬੁਰੀ ਤਰ੍ਹਾਂ ਫੇਕ ਇਨਕਾਊਂਟਰ ਕਰਕੇ ਆਉਂਦੇ ਆ ਤੇ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਵਾਸਤੇ 10-10 ਲੱਖ ਦੇ ਇਲਾ ਇਨਾਮ ਦਾ ਐਲਾਨ ਐਲਾਨ ਕਰਦੇ ਆ ਇਹ ਜਾਣੇ ਬਿਨਾ ਕਿ ਜਿਹੜਾ ਮਾਰਤਾ ਉਹਦਾ ਕੋਈ ਕਸੂਰ ਸੀ ਕਿ ਨਹੀਂ ਸੀ ਜੇ ਕਸੂਰ ਵੀ ਹੋਵੇ ਤਾਂ ਪੁਲਿਸ ਨੂੰ ਜਾਨ ਲੈਣ ਦਾ ਕੋਈ ਅਧਿਕਾਰ ਨਹੀਂ ਹੈ ਇਹ ਜਾਣੇ ਬਿਨਾ ਪੰਜਾਬ ਨੂੰ ਇੱਕ ਪੁਲਸੀਆ ਸਟੇਟ ਜਿਹੜੀ ਆ ਮੌਜੂਦਾ ਸਰਕਾਰ ਨੇ ਬਣਾ ਨਹੀਂ ਰਹੀ ਇਹ ਬਣ ਚੁੱਕੀ ਆ ਪੁਲਸੀਆ ਸਟੇਟ ਇਸ ਕਰਕੇ ਜਿਵੇਂ ਪੰਜਾਬੀ ਦੇ ਜੀਮ ਸ਼ਾਇਰ ਸਰਜੀਤ ਪਾਤਰ ਨੇ ਕਿਹਾ ਸੀ ਲੱਗੀ ਜੇ ਤੇਰੇ ਕਾਲ ਜੇ ਸ਼ੁਰੀ ਨਹੀਂ ਏ ਨਾ ਸਮਝ ਸ਼ਹਿਰ ਦੀ ਹਾਲਤ ਬੁਰੀ ਨਹੀਂ ਕਿ ਜਿੱਦਣ ਤੁਹਾਡੇ ਕਾਲਜੇ ਚ ਕਿਸੇ ਨੇ ਖੰਜਰ ਮਾਰਿਆ ਉਦੋਂ ਸਮਝੀਏ ਇਸ ਗੱਲ ਨੂੰ ਜਾਣੀਏ ਕਿ ਇਹ ਕਿਸੇ ਨਾਲ ਵੀ ਵਾਪਰ ਸਕਦਾ ਹੈ ਤੇ ਸਮੁੱਚੇ ਪੰਜਾਬੀਆਂ ਨੂੰ ਇਨਸਾਫ پسند ਲੋਕਾਂ ਨੂੰ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਤੇ ਦੋਸ਼ੀਆਂ ਨੂੰ ਜਿਹੜਾ ਇਹ ਕਹਿੰਦੇ ਕਿ CIA ਸਟਾਫ ਦਾ ਇੰਚਾਰਜ ਦੋਸ਼ੀ ਨਹੀਂ ਸੀ 57 ਦਾ ਪਰਚਾ ਵੀ ਜ਼ਿਲ੍ਹੇ ਦੇ ਵਿੱਚ SSP ਨੂੰ ਧਿਆਨ ਚ ਲਿਆਏ ਬਿਨਾ ਨਹੀਂ ਹੁੰਦਾਗਾ ਕਿਸੇ ਬੰਦੇ ਨੂੰ ਤੁਸੀਂ ਨਸ਼ੇ ਦੇ ਕੇਸ ਚ ਪਸਾਉਣਾ ਉਹਨੂੰ ਕੋਹ ਕੋ ਕੇ ਕਤਲ ਕਰ ਦਿੱਤਾ ਇਹ ਐਸਐਸਪੀ ਬਠਿੰਡਾ ਨੂੰ ਪਤਾ ਨਾ ਹੋਵੇ ਸਵਾਲ ਹੀ ਨਹੀਂ ਪੈਦਾ ਹੁੰਦਾ ਐਸਐਸਪੀ ਬਠਿੰਡਾ ਦੀ ਦੇਖ ਰੇਖ ਹੇਠ ਇਹ ਜਿਹੜਾ ਹੈਗਾ ਕਤਲ ਹੋਇਆ ਤੇ ਸੀਆਈਏ ਸਟਾਫ ਦਾ ਇੰਚਾਰਜ ਜਿਹੜੇ ਲੋਕ ਕਹਿੰਦੇ ਸ਼ਾਮਲ ਨਹੀਂ ਹੈ ਜਿਹੜੇ ਲੋਕ ਵੀ ਇਹ ਕਹਿੰਦੇ ਆ ਜਾਂ ਕਹਿਣਗੇ ਉਹ ਮੰਨ ਕੇ ਚੱਲਿਓ ਜੀ ਕਿਉਂ ਪੁਲਿਸ ਵਾਲੇ ਬਣ ਕੇ ਤੁਹਾਡੇ ਕੋਲੇ ਆ ਰਹੇ ਹੈ ਇਸ ਕਰਕੇ ਪੂਰੇ ਉਸ ਜਿਹੜਾ ਸੀਆਈਏ ਸਟਾਫ ਦਾ ਇੰਚਾਰਜ ਤੇ ਜਿੰਨੇ ਦੋਸ਼ੀ ਹੈਗੇ ਆ ਜੁਡੀਸ਼ੀਅਲ ਇਨਕੁਆਰੀ ਹੋਣੀ ਚਾਹੀਦੀ ਆ ਇਸ ਮਾਮਲੇ ਦੀ ਕਿਉਂਕਿ ਜਿਵੇਂ ਐਫਆਈਆਰ ਸਾਰੀ ਉਹਨਾਂ ਨੇ ਤੁੱਥਮੁੱਥ ਕੀਤੀ ਆ ਕਤਲ ਦਾ ਪਰਚਾ ਨਹੀਂ ਦਰਜ ਕੀਤਾ ਹਜੇ ਇਹ ਕਤਲ ਦਾ ਪਰਚਾ ਜਿਹੜਾ ਹੈਗਾ ਬਣਦਾ ਹੈਗਾ ਜੁਡੀਸ਼ੀਅਲ ਇਨਕੁਆਰੀ ਹੋਵੇ ਤੇ ਦੋਸ਼ੀਆਂ ਨੂੰ ਜਿਹੜੀ ਮਸਾਲੀ ਸਜ਼ਾ ਉਹ ਮਿਲਣੀ ਚਾਹੀਦੀ ਆ ਇਹ ਤਾਂ ਹੋਊਗੀ ਜੇ ਇਹਦੇ ਤੇ ਅਸੀਂ ਰਲ ਮਿਲ ਕੇ ਜਿਹੜੀ ਹੈਗੀ ਆ ਆਵਾਜ਼ ਹੈਗੀ ਆ ਉਹ بلند ਕਰਾਂਗੇ ਅੱਜ ਇਸੇ ਇਸ ਗੁਰੂ ਘਰ 'ਚ ਆਪਾਂ ਇਕੱਠੇ ਹੋਏ ਆਂ ਇਹ ਸਾਾਸ ਦੇ ਨਾਲ ਕਿ ਆਪਾਂ ਸਾਰੇ ਇਸ ਪਰਿਵਾਰ ਦਾ ਸਾਥ ਦੀਏ ਆਪਣੇ ਤੇ ਆਈ ਵਿਪਤਾ ਜਾਣ ਕੇ ਤੇ ਇਸ ਪੰਜਾਬ ਦੇ ਜਿਹੜਾ ਪੁਲਿਸ ਸਟੇਟ ਖੜੀ ਕੀਤੀ ਆ ਇਹਦਾ ਮੂੰਹ ਤੋੜਮਾ ਜਿਹੜਾ ਜਵਾਬ ਦੀਏ